ਆਂਟੀ ਜੀ ਕੀ ਕਰਦੇ ਪਏ ਨੇ? ਵਿਖਾਉਣੇ ਤੁਹਾਨੂੰ ਸਰਪ੍ਰਾਈਜ਼ ਕਿ ਉਹ ਕੀ ਅੱਜ ਕਰ ਰਹੇ ਨੇ। ਪਹੁੰਚ ਗਏ ਆਪਾਂ। ਹਾਂਜੀ, ਤੁਸੀਂ ਕੀ ਕਰਦੇ ਪਏ? ਇੱਧਰ ਵੇਖੋ। ਵਾਓ, ਕਿੰਨਾ ਸੋਹਣਾ ਲੱਗਦਾ।
ਅੱਜ ਅਸੀਂ ਕੱਢ ਰਹੇ ਹਾਂ ਸੂਟ।
ਹਾਂਜੀ।
ਤੇ ਸੂਟ ਵੀ ਵੇਖੋ YouTube family, ਅਸੀਂ ਕਦੋਂ ਦਾ ਰੱਖੀ ਬੈਠੇ ਸੀ। ਆਹ ਵੇਖੋ, ਕੱਟਿਆ ਵੀ ਹੋਇਆ, ਕਟਿੰਗ ਕੀਤੀ ਹੋਈ ਹੈ ਸੂਟ ਦੀ। ਇਹ ਨਾ ਮੈਂ ਕਟਿੰਗ ਕਰਾ ਕੇ ਰੱਖਿਆ ਸੀ, ਮੈਂ ਸੋਚਿਆ ਸੀ ਵੀ ਜਿਵੇਂ ਥ੍ਰੈਡ ਵਰਕ ਕਰਾਂਗੇ।
ਹਾਂਜੀ।
ਤੇ ਮੈਨੂੰ ਇਹਦਾ ਚੇਤਾ ਹੀ ਨਹੀਂ ਸੀ। ਅੱਜ ਬੈਠੀ ਬੈਠੀ ਨੂੰ ਮੈਂ ਕਿਹਾ, ਕੋਮਲ, ਆਪਣੇ ਤਾਂ ਇੱਕ ਸੂਟ ਪਿਆ ਹੋਇਆ ਹੈ। ਤੇ ਫਿਰ ਮੈਂ ਕੋਮਲ ਨੂੰ, ਮਹਿੰਦੀ ਦੇ ਡਿਜ਼ਾਈਨ ਵਾਧੂ ਆਉਂਦੇ ਹਨਾ, ਤੇ ਇੱਕ ਸੂਟਾਂ ਦਾ ਡਿਜ਼ਾਈਨ ਮੇਰੇ ਕੋਲ ਪਿਆ ਫੋਨ 'ਚ ਸੀ, ਕੱਢ ਕੇ ਫਿਰ ਕੋਮਲ ਨੇ ਆ ਸਾਰਾ ਡਿਜ਼ਾਈਨ ਪੈਨ ਨਾਲ ਬਣਾਤਾ, ਛਾਪਾ ਲਾ ਲਿਆ ਤੇ ਮੈਂ ਕੱਢ ਰਹੀ ਹਾਂ।
ਹਾਂਜੀ। ਹਾਂਜੀ, ਛਾਪਾ ਲਾ ਲਿਆ ਸੀ। ਸਹੀ ਗੱਲ ਆ। ਇੱਧਰ ਵੇਖੋ ਕਿੰਨਾ ਸੋਹਣਾ ਫਲਾਵਰ, ਵਾਓ।
ਇਹ ਸੀ ਰੈੱਡ ਕਲਰ 'ਚ, ਕਰੀਮ ਜਿਹਾ ਕਲਰ ਹੈ ਨਾ ਸੂਟ ਦਾ,
ਹਾਂਜੀ, ਕਰੀਮ ਜਿਹਾ ਕਲਰ ਏ।
ਤੇ ਇਹਦੇ ਤੇ ਰੈੱਡ ਕਲਰ ਨਾਲ ਮਤਲਬ ਆਹ ਪੋਲਾ ਤੋਪਾ ਭਰਤਾ, ਸਾਈਡਾਂ ਤੇ ਲੀਕਣੀ ਕਰਤੀ, ਇੱਥੇ ਸੀਕੁਐਂਸ ਭਰਤੇ, ਪੱਤੀਆਂ ਗ੍ਰੀਨ ਕਲਰ ਦੀਆਂ ਕਰਤੀਆਂ ਤੇ ਬੜੀਆਂ ਉੱਠੀਆਂ ਨਾ।
ਹਾਂਜੀ। ਬਹੁਤ ਸੋਹਣਾ ਲੱਗਦਾ ਪਿਆ, ਸਿਰਾ ਹੀ ਬਣ ਗਿਆ ਨਾ ਸੂਟ ਤਾਂ।
ਹੁਣ ਅਸੀਂ ਕੰਪਲੀਟ ਕਰਦੇ ਹਾਂ ਹੌਲੀ ਹੌਲੀ। ਕੱਲ ਤੱਕ ਮੈਨੂੰ ਲੱਗਦਾ ਆਹ ਸਾਈਡ ਤਾਂ ਪੂਰੀ ਹੋ ਜੂਗੀ ਹਨਾ,
ਹਾਂਜੀ, ਹੋ ਕੱਲ ਨੂੰ ਤਾਂ ਹੋ ਜਾਣੀ ਪੱਕਾ।
ਜੇ ਦਿਲ ਲੱਗ ਕੇ ਕੀਤਾ ਤੇ। ਅੱਜ ਵੀ ਆਪਾਂ 3-4 ਵਜੇ ਲੱਗੇ ਆ ਹਨਾ।
ਨਹੀਂ, ਦਿਲ ਲਾ ਕੇ ਹੀ। ਹਾਂਜੀ, ਦਿਲ ਲਾ ਕੇ ਹੀ ਕਰਨਾ ਹੈ। ਕੱਲ ਨੂੰ ਅਸੀਂ ਇਹ ਵਾਲਾ ਕੰਪਲੀਟ ਕਰਕੇ ਤੇ ਫਿਰ ਅਸੀਂ ਦੂਜਾ ਪਾਸਾ ਫੜ ਲੈਣਾ ਬਸ।
ਹਾਂ, ਕੋਮਲ ਨੂੰ ਛਾਪਦੀ ਤੇ ਵੀ ਫਿਰ ਆਪਾਂ ਵੀਡੀਓ ਬਣਾਵਾਂਗੇ ਜਿਵੇਂ ਕੋਮਲ ਨੇ ਛਾਪਿਆ।
ਹਾਂਜੀ।
ਪਹਿਲੀ ਵਾਰੀ ਜੀ ਇਹਨੇ ਬਹੁਤ ਸੋਹਣਾ ਬਣਾਤਾ।
ਸਹੀ ਗੱਲ। ਹਾਂਜੀ।
ਮੈਂ ਕਿਹਾ ਛਪਾਈ ਦਾ ਕੰਮ ਇਹਨੂੰ ਦਿੰਨੇ ਆ ਤੇ ਕਢਾਈ ਦਾ ਮੈਂ ਕਰਦੀ ਆ।
ਸਹੀ ਗੱਲ ਏ, ਰਲ ਮਿਲ ਕੇ।
ਮੰਮੀ ਵੀ ਪੈਂਦੀ ਆ ਫਿਰ ਉਹਨੂੰ ਗੂੜੀਆਂ ਉੱਠਦੀਆਂ।
ਕਿ ਮੈਂ ਕਰਾਂ।
ਮੰਮੀ ਨੇ ਬਹੁਤ ਕਢਾਈ ਕੀਤੀ ਆ ਨਾ, ਬਹੁਤ, ਉਹਨੂੰ ਸਾਰੇ ਤੋਪੇ ਆਉਂਦੇ ਆ।
ਹਾਂਜੀ। ਹਾਂਜੀ।
ਤੇ ਮੰਮੀ ਨੂੰ ਤਾਂ ਇਹ ਸੀ ਵੀ ਮੈਂ ਪਾ ਦੇਵਾਂ, ਸ਼ੁਰੂ ਕੀਤਾ ਉਹਨੇ, ਪੰਗਾ ਤਾਂ ਲਿਆ, ਪਰ ਉਹਨੂੰ ਦਿਸਿਆ ਨਹੀਂ ਅੱਗੋਂ ਜਦੋਂ ਹਟਿਆ।
ਸਹੀ ਗੱਲ, ਨਾਲੇ ਉਹਨਾਂ ਨੇ ਹਜੇ ਨਿਗਾਹ ਨਹੀਂ ਲਾਉਣੀ ਹਨਾ।
ਨਾਲੇ ਨਿਗਾਹ ਨੀ ਨਾ ਲਾਉਣੀ ਹਜੇ, ਹੁਣੇ ਹੁਣੇ ਤਾਂ ਅੱਖ ਬਣੀ ਆ, ਤੇ ਜੇ ਹੁਣੇ ਨਿਗਾਹ ਲਾ ਲਈ ਤੇ ਫਿਰ ਅੱਖ ਦਾ ਨੁਕਸਾਨ ਹੋਊਗਾ।
ਸਹੀ ਗੱਲ ਏ। ਨੁਕਸਾਨ ਹੋ ਜਾਣਾ, ਸਹੀ ਗੱਲ ਏ। ਫਿਰ ਐਵੇਂ ਬਾਅਦ ਵਿੱਚ ਜ਼ਿਆਦੇ ਔਖੇ ਹੋਣ ਨਾਲੋਂ ਚੰਗਾ ਕਿ ਬੰਦਾ ਪਹਿਲਾਂ ਪਰਹੇਜ਼ ਰੱਖ ਲਵੇ।
ਪਰਹੇਜ਼ ਕਰ ਲਵੇ। ਹਾਂ, ਤੇ ਨਾਲ ਸਾਡੀਆਂ ਕੁੱਕਰ ਦੀਆਂ ਸੀਟੀਆਂ ਦੀ ਆਵਾਜ਼ ਆਉਂਦੀ ਹੋਣੀ ਵਿੱਚ।
ਉਹਨਾਂ ਨੇ ਵੀ। ਸਹੀ ਗੱਲ ਏ।
ਓ ਮਾਈ ਗॉड, ਇੱਧਰ ਵੀ ਆ ਗਈ ਜਨਤਾ।
ਸਰਪ੍ਰਾਈਜ਼, ਹੁਣ ਖੁਸ਼ ਤੇ ਰਿਵਿਊ ਲੈਣੇ, ਦੱਸੀ ਕਿਵੇਂ ਦੀ ਬਣੀ।
ਲੈ ਲਾ ਰਿਵਿਊ ਇਹਦਾ। ਇਹਦੀ ਸ਼ਰਟ ਤੇ ਇੱਥੇ ਪਾ ਬਣਾ ਦੇਵਾਂ, ਫਿਰ ਤਾਂ ਭਾਵੇਂ ਖੁਸ਼ ਹੋ ਜੇ।
ਫੇਰ
ਫਿਰ ਤਾਂ ਭਾਵੇਂ ਖੁਸ਼ ਹੋ ਜਾਏ, ਸਹੀ ਗੱਲ ਏ।
ਮੈਂ ਸ਼ਰਟ ਪਾੜ ਦੇਣੀ।
ਕਿਉਂ?
ਤੇਰੇ ਅੰਕਲ ਨੂੰ ਨਾ ਇੱਕ ਗਿਫਟ ਕਰੀਏ ਐਵੇਂ।
ਚੱਲਦਾ ਵੀ ਵੈਸੇ ਹੁਣ ਟਰੈਂਡ ਵੀ ਇਹ ਸ਼ਰਟਾਂ ਦੇ ਉਹ ਬਣਾਉਂਦੇ ਆ, ਮੁੰਡੇ ਵੀ ਕੱਢੀਆਂ ਹੋਈਆਂ ਸ਼ਰਟਾਂ ਪਾਉਂਦੇ ਆ ਹੁਣ।
ਸਹੀ ਗੱਲ ਆ।
ਆਪਾਂ ਇੱਕ ਉਹਨਾਂ ਨੂੰ ਬਣਾ ਕੇ ਫਿਰ ਤੁਸੀਂ ਗਿਫਟ ਕਰ ਦਿਓ।
ਸਹੀ ਗੱਲ।
ਉੱਤੇ ਆਪਦਾ ਨਾਮ ਲਿਖ ਦਿਓ, ਚਰਨਜੀਤ ਕੌਰ। ਵੱਡੇ ਵੱਡੇ ਅੱਖਰਾਂ ਨਾਲ।
ਉਹਨੇ ਇੰਨੇ ਟੋਟੇ ਕਰਨੇ ਤੇ ਬਾਅਦ ਚ।
ਤੁਸੀਂ ਕਹੋ ਆਹ ਪਾਓ।
ਕੀ ਕਰਦਾ ਪਿਆ ਅਲਮਾਰੀ ਚ ਫਰੋਲਾ ਫਰੋਲੀ? ਮੈਂ ਤੈਨੂੰ ਕਿਹਾ ਕੋਮਲ ਨੂੰ ਛੱਡ ਕੇ ਆ।
ਰਿਸ਼ਵਤ।
ਰਿਸ਼ਵਤ ਕਾਦੀ?
ਖਾ ਕੇ ਆਏਗਾ ਕੁਛ ਨਾ ਕੁਛ।
ਕੀ ਖਾ ਕੇ ਆਉਣਾ? ਦੱਸ।
बताते नहीं होते, नजर लग जाती।
ਦਿਖਾ ਪਹਿਲਾਂ ਪੈਸੇ ਕਿੰਨੇ ਲੈ ਕੇ ਚੱਲੇ ਆਂ, ਦਿਖਾ ਕੇ ਜਾ।
40।
40।
ਪਲੱਸ 200 ਚੱਲ ਦਹਾਂ ਦੇ 200 ਪਲੱਸ 10।
ਮੈਨੂੰ ਚੰਗੀ ਤਰ੍ਹਾਂ ਇੱਧਰ ਸਾਰੇ ਪੈਸੇ ਦੇ ਕੇ ਜਾ।
ਹੈਂ?
10 ਰੁਪਏ ਲੈ ਜਾ, ਬਾਕੀ ਦੇ ਜਾ।
ਹੈਂ?
ਹਾਂ।
ਇਹ ਰਿਸ਼ਵਤ ਹੈ, ਇਹ ਕੰਮ।
ਪਹਿਲਾਂ ਪਤਾ ਕੀ ਕਹਿੰਦਾ? ਕਹਿੰਦਾ 10 ਰੁਪਈਏ ਦਾ ਡੇਅਰੀ ਮਿਲਕ ਖਾਣਾ। ਮੈਂ ਕਿਹਾ ਡੇਅਰੀ ਮਿਲਕ ਨਹੀਂ, ਤੂੰ ਕਿ ਡੇਅਰੀ ਮਿਲਕ ਹੀ ਖਾਣੀ ਆ।
ਸਹੀ ਗੱਲ, ਤਾਂ ਦੀ ਤਾਂ ਉਹੀ ਆਉਣੀ ਨਿੱਕੀ ਜੀ।
ਮਿਲਕ ਹੀ ਆਉਣੀ, ਮਿਲਕ ਤਾਂ ਨਹੀਂ ਆਉਣਾ।
ਮਿਲਕੀ ਬਾਰ ਹੁੰਦੀ ਆ।
ਕਿੰਨੇ ਪੈਸੇ ਮੈਨੂੰ ਦਿਖਾ ਕੇ ਜਾ।
ਰਿਸ਼ਵਤ ਲੈ ਰਿਹਾ।
ਸਵੇਰੇ ਤੇਰੇ ਡੈਡੀ ਨੇ ਦੱਸਿਆ ਵੀ ਇਹਨਾਂ ਤੋਂ ਹਿਸਾਬ ਲਿਆ ਕਰ।
200, 220, 240, 250।
ਇਹਨਾਂ ਦਾ ਮੇਰਾ ਕਿਰਾਇਆ ਨਹੀਂ ਜਿੰਨੀ ਇਹ ਰਿਸ਼ਵਤ ਲੈ ਚੱਲੇ ਆ।
200 ਦੇ ਜਾ। 200 ਕਿਵੇਂ ਆਇਆ ਬਾਹਰ?
ਹੁਣ ਤੇ ਪਿਆ ਉਹ ਜੱਗੇ ਦਾ ਪਰਸ ਤੋਂ ਪਿਆ।
ਅੱਛਾ, ਉਹ ਅੱਜ ਫੇਰ ਚੱਕਰ ਪਿਆ ਗਿਆ।
ਸਹੀ ਗੱਲ ਹੈ।
ਬੜੇ ਦੁੱਖ ਦੀ ਗੱਲ ਆ। ਇੰਜ ਕਰ, 20 ਰੁਪਏ ਲੈ ਜਾ, ਬਾਕੀ ਫੜਾ ਜਾ। ਜਾ ਖੁਸ਼। ਖਰਾਬ ਨਹੀਂ ਕਰੀਦਾ ਹੁੰਦਾ। ਇੱਧਰ ਪੂਰਾ ਕਲੂਆ ਆਉਣ ਡਿਆ, ਨੇਰਾ ਉਲਟ, ਲਾਈਟ ਦੇ ਉਲਟ ਬੈਠਾ। ਚਿੱਟਾ ਕਰ ਗਿਆ ਹੁਣ।
ਹੁਣ ਲਿਸ਼ਕਾ ਮਾਰਦਾ।
ਵੈਸੇ ਬਹੁਤ ਹੁਣ ਨਹੀਂ, ਚਿੱਟਾ ਤਾਂ ਬਹੁਤ ਹੋ ਗਿਆ ਮੁੰਡਾ। ਨਜ਼ਰ ਨਾ ਲੱਗ ਜੇ।
ਹੁਣ ਤਾਂ ਇਹ ਉੱਥੇ ਜਾ ਕੇ ਪਤਾ ਨਹੀਂ ਕਾਹਤੋਂ ਰੰਗ
ਓਏ
ਨਾਨਕੇ ਜਾ ਕੇ
ਜਿਹਾ ਆ ਜਾਂਦਾ।
ਖੇਡਦਾ ਹੁੰਨਾ ਮੈਂ।
ਫਿਰਦਾ ਬਹੁਤ ਆ ਨਾ ਉੱਥੇ।
ਹੁਣ ਬਸ ਕਾਲਾ ਹੋ ਹੀ ਜਾਣਾ ਮੈਂ, ਹੁਣ ਮੈਂ ਸ਼ੁਰੂ ਹੋਇਆ ਨਹੀਂ ਮੇਰੇ ਫੇਰ।
ਤੇ ਮੇਰੀ ਅੱਜ ਕਢਾਈ, ਕਢਾਈ ਨਹੀਂ ਕਢਾਈ।
ਕਢਾਈ ਹੈ ਨਾ, ਕਢਾਈ।
ਕਢਾਈ, ਹਾਂ।
ਕਢਾਈ।
ਕਿੰਨੀ ਸੋਹਣੀ ਹੋ ਰਹੀ ਆ।
ਜ਼ਰੂਰ ਦੱਸਿਓ।
ਸੂਈ ਤੇ ਕੋਈ ਬਹਿ ਨਾ ਜਾਵੇ। ਸੂਈ ਤੇ ਬਹਿਣਾ ਖੁਸ਼।
ਹਾਂ, ਬੰਦ ਕਰੋ ਇਹ ਕਿਉਂ ਨਹੀਂ।
ਟਾ ਟਾ ਰਾ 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 ਰਾ।
ਇਹ ਨਾਨੀ ਜੀ ਤਾਂ ਇੱਧਰ ਬੈਠੇ ਨੇ ਤੇ ਵੇਖੀਏ। ਤੁਸੀਂ ਅਜੇ ਵੀ ਲੱਗੇ ਹੋਏ ਜੇ?
ਮੈਂ ਰਾਤੀ ਸੁੱਤੀ ਨਹੀਂ ਲੱਗਦਾ ਉੱਥੇ।
ਉੱਥੇ ਉਸੇ ਜਗ੍ਹਾ ਤੇ ਹੀ ਬੈਠੇ ਹੋਏ।
ਮੈਂ ਅੱਜ ਨਹਾਤੀ ਵੀ ਨਹੀਂ ਇਸੇ ਦੇ ਚਾਅ ਚ। ਰੋਟੀ ਪਾਣੀ ਖਾ ਕੇ ਫੇਰ ਬਹਿ ਗਈ ਇੱਥੇ ਹੀ।
ਸਹੀ ਗੱਲ ਹੈ। ਵਾਓ, ਕਿੰਨੀ ਸੋਹਣੀ।
ਰਾਤੀ ਇੰਨਾ ਕੁ ਪਾਇਆ ਸੀ ਨਾ, ਤੇ ਆਹ ਪਾਇਆ ਸੀ ਸੱਚ ਇੰਨਾ ਕੁ ਆਹ ਸਾਰਾ ਪਾ ਕੇ।
ਹਾਂਜੀ। ਹਾਂਜੀ।
ਹੁਣ ਮੈਂ ਕਿਹਾ ਲਿਕਣੀ ਕਰਕੇ ਵੀ ਵੇਖ ਹੀ ਲਵਾਂ।
ਸਹੀ ਗੱਲ। ਨਹੀਂ,
ਅਜੇ ਰੋਟੀਆਂ ਵਾਲੇ ਭਾਂਡੇ ਧੋਣ ਵਾਲੇ ਪਏ, ਮੈਂ ਕਿਹਾ ਬਾਅਦ ਚ ਧੋਵਾਂਗੇ।
ਸਹੀ ਗੱਲ ਆ। ਆ ਤਾਂ ਐਂ ਲੱਗਦੀ ਨਾ ਜਿਵੇਂ ਮਸ਼ੀਨੀ ਕਢਾਈ ਹੁੰਦੀ ਏ।
ਹਾਂ, ਅੱਗੇ ਮੈਂ ਸੋਚਣ ਡਈ ਵੀ ਲੱਗਦੀ ਆ ਨਾ।
ਤੁਸੀਂ ਕਿਤੇ ਮਸ਼ੀਨ ਤਾਂ ਨਹੀਂ ਰੱਖੀ ਇੱਥੇ?
ਨਹੀਂ ਨਹੀਂ, ਮੈਂ ਹੀ ਮਸ਼ੀਨ ਆ।
ਮੈਨੂੰ ਲੱਗਦਾ।
ਕਢਾਈ ਸੋਹਣੀ ਤੇ ਚਾਅ ਚ ਤਾਂ ਅਗਲੀ ਅਗਲੀ ਮਾਂ ਰੋਟੀ ਖਾ ਕੇ ਉੱਥੇ ਹੀ ਦਵਾ ਦਵ ਆ ਗਈ।
ਹੋਰ।
ਸਵੇਰ ਦੀ ਚੁੱਕੀ ਹੋਈ ਹੈ।
ਨਹੀਂ ਤਾਂ ਮੈਂ ਲੇਟੇ ਮਾਰਦੀ ਨਹੀਂ ਰੋਟੀ ਖਾ ਕੇ ਅੱਗੇ।
ਸਹੀ ਗੱਲ ਨਹੀਂ, ਇਹ ਤਾਂ ਬੜਾ
ਅੱਜ ਲੇਟੇ ਵੀ ਨਹੀਂ ਮਾਰੇ।
ਦਵਾਈ ਵੀ ਪਤਾ ਨੀ ਖਾਧੀ ਕਿ ਨਹੀਂ ਖਾਧੀ, ਅਗਲੀ ਚਾਅ ਚ ਸੂਟ ਦੇ ਚਾਅ ਚ ਲੱਗੀ ਰਹਿਣੀ।
ਸੋਹਣਾ। ਸਹੀ ਗੱਲ ਹੈ, ਸੂਟਾਂ ਦਾ ਤਾਂ ਚਾਅ ਹੀ ਬੜਾ ਹੁੰਦਾ ਵਾਕਈ।
ਇੰਨਾ ਚਿਰ ਦਾ ਚੇਤਾ ਨਹੀਂ ਤੇ ਜੇ ਹੁਣ ਕਮਲ ਆਇਆ ਤੇ ਪੂਰਾ ਹੀ ਆਇਆ।
ਸਹੀ ਗੱਲ ਏ। ਵਾਓ, ਬੜੀ ਸੋਹਣੀ ਲੱਗਦੀ ਪਈ ਕਢਾਈ ਤਾਂ।
ਪਹਿਲਾਂ ਮੈਂ ਸਾਈਡਾਂ ਤੇ ਕੱਟ ਦਾਣੇ ਦੀ ਲਿਕਣੀ ਕਰਨ ਲੱਗੀ ਸੀ, ਪਰ ਉਹ ਫਿਰ ਨਾ ਸੂਈ ਬਿਲਕੁਲ ਬਰੀਕ ਚਾਹੀਦੀ ਉਹਦੇ ਲਈ, ਉਹ ਹੈ ਨਹੀਂ ਸੀ ਤੇ ਮੇਰੇ 'ਚ ਇੰਨੀ ਪੇਸ਼ੈਂਸ ਨਹੀਂ ਸੀ ਹੈਗੀ।
ਅੱਛਾ। ਹਾਂਜੀ। ਸਹੀ ਗੱਲ ਏ, ਆਪਾਂ ਨੂੰ ਇਹ ਸੀ ਬਸ ਹੁਣ ਫਾਈਨਲ ਲੁੱਕ ਇਹਦੀ ਵੇਖ ਹੀ ਲਈਏ।
ਫਿਰ ਮੈਂ ਇਹਦੇ ਨਾਲ ਕੰਮ ਚਲਾ ਲਿਆ ਤੇ ਉਹ ਉਦੋਂ ਵੀ ਵਧੀਆ ਚੱਲਿਆ ਕੰਮ।
ਹਾਂਜੀ, ਨਹੀਂ ਬੜਾ ਸੋਹਣਾ ਪੂਰੀ ਸਫਾਈ ਨਾਲ ਬਣਿਆ। ਮੈਨੂੰ ਤਾਂ ਐਂ ਹੀ ਲੱਗੀ ਜਾਂਦਾ ਜਿਵੇਂ ਉਹ ਮਸ਼ੀਨੀ ਕਢਾਈ ਨਹੀਂ ਹੁੰਦੀ।
ਹੂੰ। ਨਹੀਂ, ਤਾਂਹੀਓ ਤਾਂ ਅਸੀਂ ਪ੍ਰੂਫ ਦੇਣ ਡਏ ਭਾਈ ਤੁਹਾਨੂੰ ਕੋਲੇ ਕੱਢ ਕੇ।
ਸਹੀ ਗੱਲ ਏ, ਕੋਲੇ ਕੱਢ ਕੇ ਵਾਕਈ। ਨਹੀਂ ਬਈ, ਹੱਥ ਦੀ ਕਢਾਈ ਵੇਖੋ ਕਿੰਨੀ ਸਫਾਈ। ਤੇ ਜੇ ਕਿਸੇ ਨੇ ਸੂਟ ਕਢਾਉਣਾ ਹੋਵੇ ਤੇ ਸਾਨੂੰ,
ਭੈਣੇ ਆਪਦੇ ਕੱਢ ਲਈਏ ਬੜੀ ਗੱਲ, ਹੋਰ ਆਰਡਰ ਲਈ।
ਜੇ ਕਿਸੇ ਨੇ ਸੂਟ ਕਢਾਉਣਾ ਹੋਵੇ ਸਾਨੂੰ ਸਾਡੇ ਨਾਲ ਕੰਟੈਕਟ ਕਰੋ।
ਜੇ ਕਿਸੇ ਹੋਰ ਨੇ ਕਢਾਉਣਾ ਹੋਵੇ ਤਾਂ ਜਵਾਬ,
ਸਹੀ ਗੱਲ ਏ।
ਕਿਉਂਕਿ ਅਸੀਂ ਵਿਚਾਰੇ ਬਿਮਾਰ ਬੰਦੇ ਆ, ਬਸ ਇੰਨਾ ਕਿ ਆਪਦੇ ਕੁ ਜੋਗਾ ਕਰ ਲਈਦਾ।
ਸਹੀ ਗੱਲ ਏ। ਹਾਂਜੀ, ਆਪਦੇ ਕੇ ਜੋਗਾ ਕਰ ਲਈਦਾ ਵਾਕਈ, ਸਹੀ ਗੱਲ ਏ।
ਹੂੰ।
ਪਰ ਨਹੀਂ, ਸੂਟ ਤਾਂ ਪੂਰਾ ਐਂਡ ਬਣ ਜਾਣਾ।
ਸ਼ੌਂਕ ਤਾਂ ਬੜਾ ਹੈ, ਪਰ ਫਿਰ ਜ਼ਿਆਦਾ ਟਾਈਮ ਬੈਠਣਾ ਔਖਾ ਹੋ ਜਾਂਦਾ।
ਹਾਂਜੀ, ਇਹ ਸੂਟ ਵੇਖ ਕੇ ਸਾਰੇ ਜ਼ਰੂਰ ਪੁੱਛਣਗੇ, ਵੇਖ ਲਿਓ ਜਿੱਦਣ ਤੁਸੀਂ ਪਾਇਆ ਨਾ।
ਜਿਹੜਾ ਮੈਂ ਅੱਗੇ ਕੱਢਿਆ ਉਹ ਵੀ ਇੰਨੇ ਸਾਰਿਆਂ ਨੇ ਮੈਨੂੰ ਫੋਨ ਕਰ ਕਰਕੇ ਕਹਿੰਦੇ ਇੰਨੀ ਸੋਹਣੀ ਕਢਾਈ। ਅਮਨ ਵੀ ਸਿੱਖ ਕੇ ਗਈ, ਫਿਰ ਉਹਨੇ ਆਪਦਾ ਸੂਟ ਕੱਢਿਆ ਅਮਨ ਨੇ ਜਾ ਕੇ।
ਸਹੀ ਗੱਲ। ਹਾਂਜੀ।
ਹਾਂ।
ਹੁਣ ਉਹ ਵੀ ਕੱਢਦੀ ਏ ਹਨਾ ਸੂਟ।
ਹਾਂ, ਉਹਨੇ ਛਿੰਦੀ ਤੋਪਾ ਵੀ ਸਿੱਖ ਲਿਆ ਆਪਦੀ ਚਾਚੀ ਤੋਂ।
ਹਾਂਜੀ।
ਐ ਸੂਟ ਦੀ ਤਾਂ ਬੜੀ ਡਿਮਾਂਡ ਆਣੀ। ਅਜੇ ਤਾਂ ਇੱਕ ਹੈ ਕਿ ਸਿੰਧੀ ਤੋਪੇ ਦਾ ਉੱਥੇ ਪਿਆ ਆ, ਉਹ ਬਹੁਤ ਵਧੀਆ, ਉਹ ਵੀ
ਹਮ। ਉਹ ਮੰਮੀ ਨੇ ਕੱਢਿਆ।
ਹਾਂਜੀ, ਉਹ ਨਾਨੀ ਜੀ ਨੇ ਕੱਢਿਆ ਸੀ।
ਆਤੀ ਹੋ ਗਿਆ ਕਢਾਈ।
ਜੇ ਤੁਸੀਂ ਛਿੰਦੀ ਤੋਪੇ ਦਾ ਕਢਾਉਣਾ ਤਾਂ ਤੁਸੀਂ ਇੱਧਰ ਕੰਟੈਕਟ ਕਰੋ, ਤੇ ਜੇ ਤੁਸੀਂ ਦੂਜੇ ਬਾਕੀ ਸਾਰੇ ਕਢਾਉਣੇ ਤੇ ਉਹ ਤੁਸੀਂ ਇੱਧਰ ਕੰਟੈਕਟ ਕਰੋ।
ਇਹਦੀ ਅੱਖ ਬਣੀ ਆ, ਤੈਨੂੰ ਮੈਂ ਕੱਲ ਵੀ ਦੱਸਣ ਡਈ ਸੀ ਨਾ, ਅੱਖ ਬਣੀ ਕਰਕੇ ਆ ਬੈਠੀ, ਨਹੀਂ ਤਾਂ ਇਹਨੇ ਮੇਰੇ ਤੋਂ ਖੋਹ ਲੈਣਾ ਸੀ, ਮੈਨੂੰ ਕਿੱਥੇ ਬਹਿਣ ਦੇਣਾ ਸੀ।
ਚੁੱਪ ਕਰਕੇ ਬੈਠੀ।
ਸਹੀ ਗੱਲ ਹੈ ਫਿਰ ਨਾਨੀ।
ਜਾਂ ਮੈਂ ਇਹਨੂੰ ਇਹਨੇ ਰੱਖਣ ਨਹੀਂ ਸੀ ਦੇਣਾ, ਜਦੋਂ ਮੈਂ ਫਰੇਮ ਰੱਖਣਾ ਸੀ ਇਹਨੇ ਚੱਕ ਲਿਆ ਕਰਨਾ ਸੀ।
ਹਾਂ।
ਸਹੀ ਗੱਲ ਹੈ, ਨਾਨੀ ਨੇ ਕਹਿਣਾ ਸੀ ਲਿਆਓ ਮੈਂ ਕੱਢਦੀ ਆ।
ਹਾਂ।
ਕੱਲ ਕਹਿੰਦੇ ਸੀ ਨਾ, ਲਿਆ ਮੈਂ ਦੱਸਾਂ ਤੈਨੂੰ, ਲਿਆ ਮੈਂ
ਹੂੰ।
ਤੂੰ ਮੈਨੂੰ ਤਾਗਾ ਦੱਸਿਆ ਹੀ ਨਹੀਂ, ਮੈਨੂੰ ਪਾਉਣ ਤਾਗਾ ਨਹੀਂ
ਦੱਸਾਂ ਤੈਨੂੰ।
ਇਹ ਵੀ
ਦੱਸਿਆ।
ਸ਼ੁਰੂ ਤਾਂ ਇਹਨੇ ਕੀਤਾ ਏ।
ਬੱਚੇ हैं, ਇਹਦੇ ਵੀ ਬੱਚੇ ਆ, ਮਾਸਟਰ ਉਧਰ ਬੈਠੇ ਨੇ।
ਸ਼ੁਰੂ ਮੈਂ ਕੀਤਾ ਤੇ ਪਰ ਦੱਸਿਆ ਨੀ।
ਮਾਸਟਰ ਤਾਂ
ਮਾਸਟਰ ਤਾਂ।
ਹਾਂ।
ਇਹਨੇ ਤਾਂ ਇੰਨਾ ਕੁਛ ਕੱਢਿਆ, ਸਰਾਣੇ, ਚਾਦਰਾਂ, ਕੋਈ ਚੀਜ਼ ਬਣਾਉਣ।
ਮੈਂ ਜਿੰਨਾ ਕਰੋਸ਼ੀਆ ਤੇ ਸਲਾਈਆਂ ਤੇ ਪੱਖੀਆਂ ਜਿੰਨੀਆਂ ਕੱਢਿਆ ਹੈ ਮੈਂ, ਮੇਰੇ ਜਿੰਨਾ ਕੋਈ ਕੱਢ ਨਹੀਂ ਸਕਦਾ।
ਆਏ ਨਹੀਂ ਮੁੱਕਣ ਦੇ ਆ, ਪੇਟੀਆਂ ਇਹ ਵੀ ਭਰੀਆਂ ਪਈਆਂ, ਮੈਨੂੰ ਲੱਗਦਾ ਅੱਧਾ ਕੁ ਵਰਤਿਆ ਨਹੀਂ ਹੋਣਾ।
ਮੈਨੂੰ ਨਹੀਂ ਉਮੀਦ ਵੀ ਮੇਰੇ ਤੋਂ ਉੱਪਰ ਕੋਈ ਹੋਵੇਗਾ। ਮੈਂ ਜਿੰਨਾ
ਓ।
ਸਹੀ ਗੱਲ ਹੈ।
ਮੱਥਾ ਮਾਰਿਆ ਹੁਣ ਮੈਂ ਨਾ ਕੰਮਾਂ
ਆ ਇੱਧਰ ਡਾਕੂ
ਸਹੀ ਆ, ਸੱਚੀ ਗੱਲ
ਨੂੰ।
ਆਇਆ, ਡਾਕੂ।
ਆ।
ਹਾਂ।
ਮੰਮੀ ਨੇ ਪਹਿਲੋਂ ਆਪਦਾ ਬਹੁਤ ਦਾਜ ਬਣਾਇਆ, ਫਿਰ ਇਹਨੇ
ਪਾਛੋ ਦਾ, ਸੱਪੋ ਦਾ,
ਹੂੰ।
ਆਪਦੇ ਮਤਲਬ ਕੀ ਆ ਤੁਹਾਡੀ ਲੱਗਦੀ ਦਾਦੀ ਮੇਰੀ ਦੀ ਭਤੀਜੀ ਸੀ, ਉਹਨੇ ਦਾ ਬੜਾ ਬਣਾਇਆ, ਫਿਰ ਮੇਰਾ ਵੀ ਬੜਾ ਬਣਾਇਆ, ਮੇਰੀ ਤਾਏ ਦੀ ਕੁੜੀ ਨਾਲ ਰਲ ਕੇ ਸਾਰਾ ਮੰਮੀ ਕੱਢਦੀ ਰਹੀ।
ਸੱਪੋ ਦਾ ਸਾਰੇ ਮੇਰੇ ਹੀ ਆ।
ਬਹੁਤ ਕਢਾਈ ਮੰਮੀ ਨੂੰ ਸ਼ੌਂਕ ਹੀ ਬੜਾ ਹੈ।
ਹਾਂਜੀ।
ਇਹ ਨਹੀਂ ਕੋਈ ਮਜਬੂਰੀ, ਸ਼ੌਂਕ ਨਾਲ ਹੀ ਕੱਢਦੀ।
ਸ਼ੌਂਕ ਨਾਲ ਹੀ।
ਹਜੇ ਆਈਆਂ ਗਵਾਂਢਣਾਂ ਵਿਚਾਰੀਆਂ ਕੁੜੀਆਂ ਬੁੱਢੀਆਂ ਹੋਈਆਂ, ਹਜੇ ਤੀਕ ਯਾਦ ਕਰਦੀਆਂ, ਕਹਿੰਦੀਆਂ ਜਦ ਤੇਰੀਆਂ ਚੀਜ਼ਾਂ ਕੱਢਦੀਆਂ ਤੇ ਅਸੀਂ ਬੜਾ ਯਾਦ ਕਰਦੀਆਂ।
ਸਹੀ ਗੱਲ ਹੈ, ਇਹ ਇੱਕ ਯਾਦ ਹੁੰਦੀ ਹੈ ਹਨਾ ਨਾਲੇ।
ਹਾਂ।
ਮੰਮੀ ਤੋਂ ਤੋਪੇ ਬੜੇ ਸਿੱਖਣਾ ਮੰਮੀ, ਗੋਗੀ ਹੋਣੀ ਆਉਂਦੀਆਂ ਹੁੰਦੀਆਂ।
ਉਹੀ ਤਾਂ ਨਹੀਂ, ਨਨਾਨਾ ਮੇਰੀਆਂ ਬੁੱਢੀਆਂ ਹੋ ਗਈਆਂ, ਹਜੇ ਤੀਕ ਵਿਚਾਰੀਆਂ ਯਾਦ ਕਰਦੀਆਂ।
ਹਾਂ।
ਉਹ ਦਿਨ ਖਿੰਦਰ ਮੈਨੂੰ ਆਈ, ਇਹਨਾਂ ਦੀ ਜੀਤੂ ਦੀ ਭੂਆ, ਮੈਨੂੰ ਕਹਿੰਦੀ, ਭਾਬੀ ਤੈਨੂੰ ਕੋਈ ਯਾਦ ਆ?
ਹਾਂਜੀ।
ਮੈਂ ਕਿਹਾ ਕੀ? ਕਹਿੰਦੀ, ਆਹ ਚੁੰਨੀ ਨੂੰ ਗੋਟਾ ਕਿੰਨੇ ਲਾਇਆ ਹੈ? ਮੈਂ ਕਿਹਾ ਮੈਨੂੰ ਤਾਂ ਨਹੀਂ ਯਾਦ। ਕਹਿੰਦੀ, ਤੇਰੇ ਹੱਥਾਂ ਦਾ ਲੱਗਾ ਹੈ।
ਅੱਛਾ, ਇੰਨੇ ਚਿਰ ਦੀ ਸੰਭਾਲੀ ਹੋਈ ਆ।
ਸਹੀ ਗੱਲ ਹੈ।
ਹਾਂ, ਕਹਿੰਦੀ ਇੰਨੇ ਚਿਰ ਦੀ ਸੰਭਾਲੀ ਬੈਠੀ।
ਤੇ ਮੰਮੀ ਚਲੋ ਉਹ ਤਾਂ
ਵੇਖ ਲਓ।
ਮੋਤੀਆਂ ਦਾ ਗੋਟਾ ਵੇਖ ਉਦੋਂ, ਹੁਣ ਉਹ ਮੋਤੀਆਂ ਵਾਲੇ ਚੱਲਣ ਡਏ ਨਾ।
ਮੇਰੇ ਤੋਂ ਵੱਡੀਆਂ, ਇੱਕ ਪੀੜ੍ਹੀ ਮੇਰੇ ਤੋਂ ਵੱਡੀਆਂ ਉਹ ਤਾਂ।
ਹਾਂ।
ਤੇ ਜਿਹੜੀ ਮੇਰੀਆਂ ਹਾਨਣਾ ਸੀ ਗੋਗੀ ਹੋਣੀ, ਉਹ ਵੀ ਤੇਰੇ ਤੋਂ ਸਿੱਪ ਭੂਆ ਭਜੋ ਦੀਆਂ ਕੁੜੀਆਂ।
ਹਾਂ, ਗੋਗੀ ਹੋਣੀ, ਜੱਸੀ, ਇਹ ਖਿੰਦਰ, ਇਹ ਸਾਰੀਆਂ, ਮੈਨੂੰ ਤਾਂ ਇੰਨਾ ਸ਼ੌਂਕ ਹੁੰਦਾ ਸੀ
ਹਾਂ,
ਸਹੀ ਗੱਲ।
ਸਾਰੀਆਂ ਕੁੜੀਆਂ ਨੂੰ।
ਹੁਣ
ਸਾਰੀਆਂ ਨੇ ਆ ਕੇ ਮੰਮੀ ਕੋਲ ਬਹਿ ਜਾਣਾ।
ਅਜੇ ਤੀਕ ਮੈਨੂੰ ਇੰਨਾ ਯਾਦ ਕਰਦੀਆਂ, ਕਿਤੇ ਮਿਲ ਪੈਣ, ਘੁੱਟ ਘੁੱਟ ਜੱਫੀਆਂ ਪਾ ਪਾ ਮਿਲਦੀਆਂ। ਜੱਸੀ ਮਿਲੀ ਵਿਚਾਰੀ, ਆਪਦਾ ਭਰਾ ਮਰਿਆ ਤੋਂ, ਕਹਿੰਦੀ ਆਏ ਨਹੀਂ ਭਾਬੀ, ਮੈਂ ਤੈਨੂੰ ਘਰ ਇੰਨਾ ਯਾਦ ਕਰਦੀ, ਟਾਈਮ ਹੀ ਨਹੀਂ ਹੁੰਦਾ ਨਹੀਂ ਮਿਲਣ ਦਾ।
ਸਹੀ ਗੱਲ ਏ। ਸਹੀ ਗੱਲ ਏ।
ਜੱਸੀ ਕਿਹੜੀ ਮੰਮੀ?
ਪੱਪੂ ਹੋਣੇ ਦੀ ਭੈਣ।
ਅੱਛਾ ਹਾਂ, ਵਿਚਾਰੀਆਂ ਉਹ ਵੀ
ਹਾਂ।
ਸਹੀ ਗੱਲ ਏ।
ਬੜਾ ਕੰਧ ਹੀ ਨਹੀਂ ਸੀ ਹੁੰਦੀ ਸਾਡੀ, ਕੰਧ ਨਹੀਂ ਸੀ ਹੁੰਦੀ, ਬਸ ਸਿੱਧਾ ਹੀ ਘਰ।
ਐ ਨਾ ਕੰਧ ਨਹੀਂ ਸੀ।
ਸਿੱਧਾ ਵਿਹੜਾ ਸੀ।
ਹਾਂ, ਆਂਢ ਗੁਆਂਢ ਸਾਡੇ ਜਿੰਨੇ ਆਂਢ ਗੁਆਂਢ ਨਾ, ਕਿਸੇ ਘਰ 'ਚ ਕੰਧ ਨਹੀਂ ਸੀ।
ਅੱਛਾ।
ਸਾਨੂੰ ਤਾਂ
ਨਾ ਇਧਰ ਜੱਸੇ ਕਿਆ ਵੱਲੇ
ਫੇਰ ਤਾਂ
ਵਿਆਹ,
ਨੇ,
ਪੂਰੀਆਂ ਮੌਜਾਂ ਲੱਗਦੀਆਂ ਹੋਣੀਆਂ।
ਸਾਡਾ ਬਚਪਨ ਬਹੁਤ ਸੋਹਣਾ ਬੀਤਿਆ।
ਨਾ ਪੱਪੂ ਕਿਆ ਵੱਲੇ, ਨਾ ਇਧਰ ਸੁੱਖੇ ਕਿਆ ਵੱਲੇ, ਨਾ ਜੱਸੇ ਕਿਆ ਵੱਲੇ, ਕਿੱਧਰ ਹਾਂ।
ਤੇ ਨਾ ਹੀ ਚਾਚੇ ਜੱਸੇ ਘਰੇ ਉੱਧਰ ਵੀ ਨਹੀਂ ਹੁੰਦੀ, ਇੱਕ ਘਰੋਂ ਨਿਕਲਣਾ ਸੀ ਦੂਜੇ ਘਰੇ। ਸਾਡਾ ਬਚਪਨ ਬਹੁਤ ਇੰਜੋਏ।
ਰਾਤ ਤੱਕ ਵੀ ਭਾਵੇਂ ਖੇਡੀ ਜਾਓ, ਕੋਈ ਡਰ
ਜੱਸੇ ਦੀ ਵਹੁਟੀ
ਹਾਂ,
ਨਹੀਂ।
ਵਿਆਹੀ ਆ ਇਹਨਾਂ ਦੇ ਪਹਿਲਾਂ, ਦੂਜੇ ਦੇ ਵਿੱਕੀ ਦੀ ਮੰਮੀ ਵਿਆਹੀ ਆਈ ਤੇ ਇਹਨਾਂ ਨੇ ਬੜਾ ਖੇਡਣਾ ਉਹਦੇ ਨਾਲ, ਕੀ ਮੱਤਨਾ ਆਖਣੀ ਕੀ ਉਹਦੇ ਹੁੰਦੇ ਖੇਡਣ ਨੂੰ, ਉਹ ਬੜਾ ਖੇਡਦੇ ਹੁੰਦੇ।
ਕੋਈ ਡਰ ਹੀ ਨਹੀਂ ਸੀ ਹੁੰਦਾ।
ਫਿਰ ਜੱਸੇ ਦੀ ਵਹੁਟੀ ਵਿਆਹੀ ਆਈ, ਉਹਦੇ ਨਾਲ ਵੀ ਨਵੀਂ ਨਵੀਂ ਨਾਲ ਬੜਾ ਖੇਡਦੇ ਹੁੰਦੇ ਸੀ।
ਅਸੀਂ ਤਾਂ ਰਹਿੰਦੇ ਹੀ ਆਂਢ ਗੁਆਂਢ 'ਚ ਸੀ, ਘਰੇ ਤਾਂ ਘੱਟ ਹੀ ਰਹਿਣਾ।
ਖੇਡਦੇ ਹੁੰਦੇ ਸੀ ਨਾ ਸਾਰੇ ਪਾਸੇ।
ਤੇ ਹੋਰ
ਨਾਲੇ ਇੱਕ ਵਿਹੜਾ ਵੀ ਉਹ ਇਹ ਆਪਦਾ ਵਿਹੜਾ ਹੀ ਹੋ ਗਿਆ।
ਹੁਣ ਵੀ ਉਹ ਚਾਚੀਆਂ ਸਾਡਾ ਇੰਨਾ ਕਰਦੀਆਂ ਐ, ਜਦੋਂ ਜਾਈਏ ਉੱਡ ਉੱਡ ਮਿਲਦੀਆਂ। ਸ਼ੁਰੂ ਤੋਂ ਉੱਥੇ ਮਤਲਬ ਸਾਡਾ ਬਚਪਨ ਜਿਵੇਂ ਹੱਸਦਿਆਂ ਖੇਡਦਿਆਂ।
ਸਹੀ ਗੱਲ ਹੈ। ਉਹ ਹਜੇ ਵੀ ਪੂਰਾ ਓਨਾ ਹੀ ਚਾਅ ਕਰਦੇ।
ਇੱਕ ਵਾਰੀ ਮੰਮੀ ਪਤੰਗ ਡਾਉਂਦੀ ਡਾਉਂਦੀ ਮੈਂ ਗਵਾਂਢੀਆਂ ਦੇ ਘਰੇ, ਉਹਨਾਂ ਦੀ ਨਾਲ ਹੀ ਤੂੜੀ ਸੀ, ਤੂੜੀ 'ਚ ਜਾ ਕੇ ਡਿੱਗ ਪਈ।
ਉੱਥੇ ਡਿੱਗ
ਤੇ ਮੈਂ ਉਹਨਾਂ ਦੇ ਕੰਧ ਤਾਂ ਹੈਗੀ ਨਹੀਂ ਸੀ, ਤੇ ਮੈਂ ਉੱਠ ਕੇ ਤੇ ਇੱਧਰ ਆਪਦੇ ਘਰੇ ਤੁਰੀਆਂ ਵਾ, ਤੇ ਅੱਗੋਂ ਮੰਮੀ ਉਹਨਾਂ ਨੂੰ ਜਦੋਂ ਪਤਾ, ਮੰਮੀ ਹੋਣੀ ਤਾਂ ਡਰੇ, ਇਹ ਵੇਖ ਭੱਜੀਆਂ।
ਭੱਜੀਆਂ ਜਾਈਏ ਤੇ ਉੱਠ ਕੇ ਤੁਰੀਆਂ।
ਮੈਂ ਉੱਠ ਕੇ ਤੁਰੀ ਆਵਾਂ, ਮੈਨੂੰ ਕੁਛ ਵੀ ਨਹੀਂ ਹੋਇਆ।
ਆਹ।
ਕੋਠੇ ਤੋਂ ਡਿੱਗੀ ਵੇਲਾ,
ਹਾਂ।
ਆ।
ਤੇ ਤੂੜੀ ਵੀ ਖਤਮ ਹੋਈ ਹੋਈ ਸੀ।
ਉਹ ਪੱਲਾ ਜਿਹਾ ਥੱਲੇ ਗਲੀ ਤੂੜੀ ਹੁੰਦੀ ਨਾ,
ਹਾਂਜੀ।
ਹਾਂ,
ਤੇ ਇਹ ਤਰਮਾਨ ਨਾਲ ਉੱਠ ਕੇ ਤੁਰੀ ਆਵੇ ਵੀ ਇਹ ਉਂਝ ਡਰੀ ਹੋਈ, ਮੈਨੂੰ ਫਿਰ ਕਹਿਣਗੇ ਵੀ ਕੋਠੇ ਤੇ ਡਿੱਗ ਪਈ।
ਮੈਂ ਤਾਂ ਡਰਦੀ ਭੱਜ ਕੇ ਜਵਾ ਦਵ ਤਾਂ ਉੱਠ ਪਈ ਵੀ ਮੈਨੂੰ ਝਟਕਾ ਪੈਣਗੀਆਂ ਵੀ ਤੂੰ ਕੋਠੇ ਤੋਂ ਪਤੰਗ ਡਾਉਂਦੀ ਸੀ ਤਾਂ ਡਿੱਗ ਪਈ।
ਸਹੀ ਗੱਲ ਏ।
ਤੇ ਸਾਡੀ ਨਿਕਲ ਗਈ ਜਾਨ।
ਉਦੋਂ
ਅਸੀਂ ਜਦੋਂ ਨੂੰ ਗਏ, ਉਦੋਂ ਲਿਫਾਫਿਆਂ ਦੇ ਤਾਂ ਪਤੰਗ ਬਣਾਏ ਹੁੰਦੇ, ਲਿਫਾਫਿਆਂ ਦੇ ਪਤੰਗ
ਸਹੀ ਗੱਲ ਏ, ਹਾਂਜੀ।
ਤੇ
ਬਣਾਏ ਹੁੰਦੇ।
ਉਹ ਨਿੱਕੇ ਨਿੱਕੇ ਜੇ।
ਨਾ ਉਦੋਂ ਬਨੇਰੇ, ਇੱਕ ਇੱਟ ਦਾ ਤਾਂ ਬਨੇਰਾ ਹੁੰਦਾ ਸੀ, ਉਦੋਂ ਕਿਹੜਾ ਜੰਗਲੇ ਹੁੰਦੇ ਸੀ।
ਹਾਂਜੀ।
ਹਾਂ, ਜੰਗਲੇ ਨਹੀਂ ਸੀ ਉਦੋਂ ਹੁੰਦੇ। ਜਦੋਂ ਨੂੰ ਅਸੀਂ ਭੱਜ ਕੇ ਗਈਆਂ, ਮੈਂ ਤੇ ਇਹਦੀ ਤਾਈ, ਜਦੋਂ ਜਵਾਕਾਂ ਨੇ ਦੱਸਿਆ ਵੀ ਚਰਨਜੀਤ ਡਿੱਗ ਪਈ, ਆਈ ਭੱਜ ਕੇ ਗਈਆਂ ਤੇ ਅੱਗੋਂ ਭੱਜੀ ਆਵੇ, ਅਸੀਂ ਆਖਿਆ
ਸਹੀ ਗੱਲ ਏ, ਤੁਸੀਂ ਕਹਿਣਾ ਇਹ ਤਾਂ ਚਮਤਕਾਰ ਹੋ ਗਿਆ।
ਚਮਤਕਾਰ ਹੋ ਗਿਆ ਸੀ ਆਖਿਆ ਹਾਏ।
ਸਹੀ ਗੱਲ ਏ।
ਬਾਬੇ ਨੇ।
ਕਈ ਡਰਦੇ
ਮਣਕੀ ਬਚ ਗਈ, ਜੇ ਮਣਕੀ ਮੁਣਕੀ ਟੁੱਟ ਜਾਂਦੀ ਫਿਰ ਤਾਂ ਮੇਰਾ ਕਲਿਆਣ ਹੋ ਜਾਣਾ ਸੀ।
ਸਹੀ ਗੱਲ ਨਹੀਂ।
ਇਹਨਾਂ ਨੇ
ਬਾਕੀ ਆਪਾਂ ਹੁਣ ਵਲੌਗ ਜ਼ਿਆਦਾ ਲੰਬਾ ਨਹੀਂ ਕਰਦੇ। ਸਾਡਾ ਅੱਜ ਦਾ ਇੰਨਾ ਹੀ ਵਲੌਗ। ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ। ਜਿਹੜਾ ਕੋਈ ਨਵਾਂ ਭੈਣ ਭਰਾ ਜੁੜਿਆ ਸਾਡੇ ਨਾਲ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ
ਇਸ ਤਰ੍ਹਾਂ ਸੂਟ ਛਾਪ ਕੇ ਸਾਰੇ ਕੱਢੋ।
ਹਾਂਜੀ, ਤੇ ਮੇਰੀ ਕਢਾਈ ਨੂੰ ਦਿਓ ਜੇ ਲਾਈਕ, ਜ਼ਰੂਰ ਲਾਈਕ ਕਰਨਾ। ਤੇ ਹੁਣ ਮਿਲਦੇ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ।